ਉਹ ਮੋਟਰਸਾਈਕਲਾਂ ਦੀ ਆਮੋ ਸਾਹਮਣੇ ਹੋਈ ਜ਼ਬਰਦਸਤ ਟੱਕਰ ਨਾਲ ਇੱਕ ਲੋਕ ਤੇ ਪੁੱਤਰ ਦੀ ਹੋਈ ਮੌਤ ਦੁਰਘਟਨਾ ਸੀ ਸੀਟੀਵੀ ਚ ਆਈ ਸਾਹਮਣੇ ਪਟਾਲਾਤੀ ਪੁਹਾਤ ਰਸੈਨ ਪਿੰਡ ਦੇ ਨੇੜੇ ਤੀਕ ਤੋਂ ਮੋਟਰਸਾਈਕਲਾਂ ਦਰਮਿਆਨ ਹੋਈ ਜ਼ਬਰਦਸਤ ਟੱਕਰ ਨਾਲ ਇਕਲੌਤਾ ਸਹਿਪਾਸ ਸਿੰਘ ਦੀ ਮੌਤ ਹੋ ਜਾਂ ਅਤੇ ਦੂਸਰੇ ਮੋਟਰਸਾਈਕਲ ਸਵਾਰ ਨੌਚਾ ਤੇ ਚਖਮੀ ਉਹ ਜਾਂ ਦਾ ਸਮachar ਪ੍ਰਾਪਤ ਹੋਇਆ ਹੈ ਇਸ ਦੁਰਘਟਨਾ ਦੀ ਸੀਸੀਟੀਵੀ ਸਾਹਮਣੇ ਆਈ ਹੈ ਮਰਤਕ ਸਹਿਪਾਸ ਸਿੰਘ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਦੱਸਿਆ ਜਾ ਰਿਹਾ ਸੀ ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਸਹਿਪਾਸ ਸਿੰਘ ਪਟਰੋਪੰਪ ਤੋਂ ਪੈਟਰੋਲ ਭੁਆ ਕੇ ਸੜਕ ਤੋਂ ਜਦੋਂ ਨਿਕਲਿਆ ਤਾਂ ਸੜਕ ਤੇ ਤੇਜ਼ ਰਫ਼ਤਾਰ ਬੁਲੇਟ ਮੋਟਰਸਾਈਕਲ ਸਵਾਰ ਨੇ ਟੱਕਰ ਮਾਰ ਦਿੱਤੀ ਟੱਕਰ ਇੰਨੀ ਜ਼ਬਰਦਸਤ ਸੀ ਕਿ ਬੁਲੇਟ ਮੋਟਰਸਾਈਕਲ ਦਾ ਇੰਜਣ ਤੱਕ ਫਟ ਗਿਆ ਉੱਥੇ ਹੀ ਪੁਲਿਸ ਅਧਿਕਾਰੀ ਦਾ ਕਹਿਣਾ ਸੀ ਕਿ ਜਾਂਚ ਚੱਲ ਰਹੀ ਹੈ ਬਿਆਨਾਂ ਦੇ ਆਧਾਰ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਮੈਂ ਵੀ ਸ਼ਹਿਰੋਂ ਆ ਰਿਹਾ ਸੀ ਮੇਰਾ ਸਕੂਟਰ ਇਧਰ ਨੂੰ ਮੁੜਿਆ ਤੇ ਮੇਰੇ ਪਿੱਛੇ ਆ ਰਿਹਾ ਸੀ ਬਹੁਤ ਜ਼ੋਰ ਸਪੀਡ ਆ ਰਿਹਾ ਸੀ ਔਰ ਇਹਦਾ ਮੋਟਰਸਾਈਕਲ ਕੋ ਕੰਟਰੋਲ ਨਹੀਂ ਆ ਰਿਹਾ ਨਾ ਸਿੱਧਾ ਮੋਟਰਸਾਈਕਲ ਦੇ ਵਿੱਚ ਟੋਕ ਦਿੱਤਾ ਠੀਕ ਹੈ ਮੁੰਡੇ ਇਧਰੋਂ ਜਾ ਰਹੇ ਮੁੰਡੇ ਇਧੋਂ ਸਹਿਬਾ ਸੇ ਸਤੋਂ ਦਾ ਕਸੂਰ ਇਸੇ ਮੋਟਰਸਾਈਕਲ ਵਾਲੇ ਦਾ ਬੱਸ ਇਹਨੇ ਬੋਲਟ ਦਾ ਬੰਦ ਉਥੋਂ ਵਜਾ ਇੱਥੇ ਆਣ ਕੇ ਡੇਗਾ ਜਿੱਥੇ ਬੋਲਟ ਕੜਾ ਇੱਥੇ ਡੇਗਾ ਕਾਫੀ ਜ਼ਬਰਦਸਤ ਚੱਕਰ ਬਿਲਕੁਲ ਪੂਰੇ ਪੁੱਠਾ ਦੀ ਆਵਾਜ਼ ਆਈ ਮੁੰਡਾ ਤਾਂ ਬੋਲਿਆ ਨਹੀਂ ਜਿਹੜਾ ਦੂਸਰਾ ਇਹਨੂੰ ਨਿਆ ਸੱਟਾਂ ਮਾਰ ਦਿੱਤੀ ਤੇ ਚੇਤੀ ਅਸੀਂ 15 ਮਿੰਟਾਂ ਅੰਚ ਇਹਨੂੰ ਵੀ ਪਾ ਕੇ ਗੱਡੀ ਚ ਕਰਕੇ ਦੂਜੇ ਨੂੰ ਭੇਜਤਾ ਪਟਾਲੇ ਸੇ ਵੱਸਤਾ ਬਹੁਤ ਮਾੜੀ ਗੱਲ ਹੋਈ ਹੈ ਡਾਕਟਰ ਰਾਮਾ ਜੀ ਨਾਲ ਉੱਤੋਂ ਦੇ ਕਰਤਾਰ ਸਸ ਸਾਨੂੰ ਹੁਣੇ ਪਤਾ ਲੱਗਾ ਸੀ ਕਾਲ ਗਈ ਕਿ ਇੱਥੇ ਐਕਸੀਡੈਂਟ ਹੋ ਗਿਆ ਫਟਰੋਲ ਪੰਪ ਲੱਗੇ ਅਸੀਂ ਹੁਣੇ ਮੌਕੇ ਤੇ ਆਏ ਆ ਇੱਕ ਬੁਲਟ ਮੋਟਰਸਾਈਕਲ ਤੋਂ ਲੜਕਾ ਜਿਹੜਾ ਸੀ ਉਹ ਬਟਾਲੇ ਵੱਲੋਂ ਆ ਰਿਹਾ ਸੀਗਾ ਤੇ ਇੱਕ ਟ੍ਰੋਲ ਪੰਪ ਤੋਂ ਤੇਲ ਪਵਾਕ ਨਿਕਲਿਆ ਜਿਹੜੇ ਆਪਸ ਵਿੱਚ ਐਕਸੀਡੈਂਟ ਹੋਇਆ ਦੋਨੇ ਹੀ ਛੋਟੀ ਉਮਰ ਦੇ ਮੁੰਡੇ ਦੱਸਦੇ ਇੱਕ ਤੇ ਸਵਾਰ ਸਿੰਘ ਜੀ ਦੀ ਡੈਥ ਹੋ ਗਈ ਹੈ ਦੱਸਦੇ 10ਵੀਂ ਕਲਾਸ ਦਾ ਵਿਦਿਆਰਥੀ ਆ ਤੇ ਦੂਜਾ ਵੀ ਇੰਨੇ ਕੋ 19-20 ਸਾਲ ਦਾ ਦੱਸ ਰਹੇ ਨੇ ਬਾਕੀ ਸਾਰੀ ਚਪਤੀਸ ਚੱਲਣ ਢੀ ਆ ਜਿਹੜੀ ਵੀ ਕਾਰਵਾਈ ਹੋਊ ਕਾਨੂੰਨ ਅਨੁਸਾਰ ਅਮਨ ਵਿੱਚ ਲਿਆ ਰਹੇ ਹਾਂ ਜੀ ਸੰਘੇਲੀ ਕਹਿੰਦੀ ਸਮਝ ਦਿਓ ਮਾਪਿਆਂ ਨੂੰ ਕਿ ਛੋਟੀ ਉਮਰ ਦੇ ਬੱਚਾ ਨੂੰ ਮੋਟਰਸਾਈਕਲ ਉਤਾਰ ਦਿੰਦੇ ਆ ਤੇ ਇਸੇ ਕਿਦਾਂ ਘਟਾਣਾ ਵੇਖੋ ਜੀ ਇਹ ਤੇ ਬੱਚੇ ਅੱਜ ਕੱਲ ਸਕੂਲਾਂ ਕਾਲਜਾਂ ਚ ਪੜਦੇ ਆ ਮਾਪੇ ਵੀ ਆ ਕਿਉਂਕਿ ਜਦੋਂ ਜੇ ਆਪਾਂ ਨਾ ਦਈਏ ਤੇ ਬੱਚਾ ਨਾ ਆਪਾਂ ਸਾਰੀ ਉਮਰ ਬੱਜ ਕੇ ਨਹੀਂ ਰਹਿ ਸਕਦੇ ਕੀ ਕਰ ਲਈ ਕਿ ਪਰ ਸਮਾਂ ਕਾਰਵਾਈ ਇੱਥੇ ਹਾਲ ਦੀ ਘੜੀ ਮੌਕੇ ਤੇ ਵੇਖ ਲਿਆ ਸਭ ਕਰ ਲਿਆ ਹੁਣ ਹਸਪੀਟਲ ਚੱਲੇ ਆ ਜੀ ਜੋ ਬਿਆਨ ਦੇਣਗੇ ਉਹਦੇ ਮੁਤਾਬਕ ਕਾਰਵਾਈ ਹੋਊਗੀ ਕਾਨੂੰਨ ਦੇ ਅਨੁਸਾਰ ਥੈਂਕ ਯੂ